ਲਓ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਮੇਰੇ ਵੀਰ ਠੀਕ ਠਾਕ? ਜੋਤ ਦੇਈ ਜਾਂਦਾ ਛੋਲੇ ਤੇ ਆ ਬਈ ਸਾਰੇ ਬੱਚੇ ਬੈਠੇ ਆ। ਇਹ ਬੱਚੇ ਆਏ ਆ, ਹੁਣ ਇਹ ਨਹੀਂ ਦੱਸ ਸਕਦੇ ਕਿੱਥੋਂ ਆਏ ਆ। ਤੇ ਅੱਜ ਕਬੂਤਰ ਵੀ ਨਹੀਂ ਛੱਡੇ, ਕਬੂਤਰ ਕਿਸੇ ਦੇ ਵੀ ਨਹੀਂ ਫਿਰਦੇ, ਕੁਛ ਤਾਂ ਮੈਂ ਤਾਂ ਹੀ ਨਹੀਂ ਛੱਡੇ, ਨਵੇਂ ਹੈਗੇ ਆ, ਮੈਂ ਕੱਲ੍ਹ ਨੂੰ ਹੀ ਛੱਡਾਂਗੇ। ਲਓ ਬਾਈ ਜੀ, ਹੁਣ ਆਪਾਂ ਪਾਉਣ ਲੱਗੇ ਆ ਕਬੂਤਰਾਂ ਨੂੰ ਬਦਾਮ। ਜੋਤ ਜਾਂਦਾ ਛਿੱਲੀ ਆ, ਸਾਰੇ ਬੱਚੇ ਆ, ਕੱਲ੍ਹ ਤੋਂ ਪਾਇਆ ਕਰਾਂਗੇ, ਅੱਜ ਫੇਰ ਨਹੀਂ ਟਾਈਮ ਲੱਗਿਆ, ਅੱਜ ਥੋੜ੍ਹੇ ਕੰਮ 'ਚ ਰੁੱਝ ਗਏ। ਤੇ ਹੁਣ ਬਦਾਮਾਂ ਵਾਲੇ ਕਬੂਤਰ ਆਪਣੇ ਕੋਲੇ ਚਾਰ ਆਹ ਤੇ ਇੱਕ ਉਹ ਆ, ਬਸ ਪੰਜ ਕਬੂਤਰ ਹੀ ਆ ਬਦਾਮਾਂ ਵਾਲੇ। ਆ ਛਿੱਲੀ ਜਾਂਦਾ ਬੈਠਾ ਬਦਾਮ, ਦੂਜਾ ਉਹ ਫਿਰਦਾ। ਕਬੂਤਰ ਪੰਜ ਹੀ ਆ ਬਦਾਮਾਂ ਵਾਲੇ, ਹਜੇ ਕੱਢਣ ਕੁੱਢਣ ਵਾਲੇ ਪਏ ਆ, ਕੱਢਾਂਗੇ ਫਿਰ ਉਹ ਤੋਂ ਬਾਅਦ ਦੇਖਦੇ ਆ ਕੀ ਬਣਦਾ। ਲਓ ਜੀ ਬਾਈ, ਆ ਗਏ ਨਹਿਰ ਤੇ ਪਾਣੀ ਭਰਨ। ਮੈਂ ਤਾਂ ਸੁੱਤਾ ਪਿਆ ਸੀ, ਇਹਨਾਂ ਦਾ ਪਾਣੀ ਭਰ ਕੇ ਲਿਆਉਣਾ। ਮੈਂ ਕਿਹਾ ਚੱਲ ਚੱਲ ਗਏ, ਹੁਣ ਤਾਂ ਸੂਏ 'ਚ ਪਾਣੀ ਵੀ ਆ ਤੇ ਰੱਬ ਨੇ ਮੀਂਹ ਪਾ ਕੇ ਡੱਚ ਕੱਢਤੇ, ਗਰਮੀ ਜਿਹੀ ਹੋਈ ਪਈ ਆ। ਤੇ ਅੱਜ ਕੋਈ ਲਿਹਾਜੀ ਕਬੂਤਰਾਂ ਵਾਲੇ ਆਏ ਵੀ, ਉਹਨਾਂ ਦਾ ਇਹ ਨਹੀਂ ਪਤਾ ਇੱਥੇ ਆਉਣਗੇ ਕਿ ਨਹੀਂ, ਤਰਨ ਤਾਰਨ ਨੂੰ ਆਏ ਵੀ ਆ। ਲਓ ਜੀ ਬਾਈ, ਬਾਈ ਵਾਲੀ ਜੋੜੀ ਛੱਡਤੀ ਆ, ਝਾਲਰ ਵਾਲੇ ਦਾ ਮਾਂ ਪਿਓ ਸ਼ਾਹ ਸ਼ਾਹ ਖਾ ਕਬੂਤਰ ਤੇ ਖੱਟਣ ਵਾਲੀ ਕਬੂਤਰੀ। ਆ ਲਓ ਬਾਈ, ਛੱਡਤੀ ਜੋੜੀ, ਅੱਜ ਇਹਨਾਂ ਨੂੰ ਧੁੱਪ ਧੁੱਪ ਲਵਾਉਣੇ ਆ ਤੇ ਛੱਡਦੇ ਆ। ਲਓ ਜੀ ਬਾਈ ਜੀ, ਇਹਦੀ ਸਕਰੀਨ ਬੁੱਝ ਜਾਂਦੀ ਆ, ਮੈਂ ਕਿਹਾ ਹੁਣ ਵਿਖਾ ਹੀ ਆਈਏ, ਆਪੇ ਚੱਲ ਪੈਂਦੀ ਆ, ਆਪੇ ਬੁੱਝ ਜਾਂਦੀ ਆ, ਇਹ ਮੈਂ ਵਿਖਾ ਕੇ ਆਉਣਾ। ਤੇ ਇੰਦਰਜੀਤ ਨੂੰ ਚੱਕ ਲਿਆ ਨਾਲ, ਇਹ ਵੀ ਆਂਦਾ ਸੁੱਤੇ ਜਾਣਾ। ਲਓ ਬਾਈ ਮਿੱਤਰੋ, ਫੋਨ ਆਪਣਾ ਚੱਲ ਪਿਆ, ਵੈਸੇ ਕੋਈ ਸੈਟਿੰਗ ਸ਼ੂਟਿੰਗ ਹੱਲੀ ਗਈ ਤੇ ਆਪਾਂ ਨੂੰ ਇੰਨਾ ਵੱਲ ਨਹੀਂ। ਤੇ ਬਾਈ ਜੀ ਹੁਣ ਕਬੂਤਰ ਕਬਾਤਰ ਕੱਢਦੇ ਆ ਬਾਹਰ, ਹਿਸਾਬ ਕਿਤਾਬ ਵੇਹਨੇ ਆ, ਜਿਹੜੇ ਬੱਚੇ ਬਾਹੁਣ ਬੂਹਣ ਵਾਲੇ ਆ ਪਾਉਣੇ ਆ। ਮਾੜਾ ਜਿਹਾ ਪੱਠੇ ਪੁੱਠਿਆਂ ਦਾ ਨਿਬੇੜਦੇ ਆ, ਉਸ ਤੋਂ ਬਾਅਦ ਠੰਡਾ ਹੋਣ ਦੇ ਮੌਸਮ, ਫਿਰ ਉਹ ਤੋਂ ਬਾਅਦ ਕਰਦੇ ਆ ਆਪਾਂ ਹੱਲ। ਤੇ ਇਹਦੇ ਚੋਂ ਬਾਈ ਜੀ ਆ ਗਏ ਆ ਬੱਚੇ ਤੇ ਆ ਕਬੂਤਰੀ, ਇਹ ਛੱਡਾਂਗੇ ਕੱਲ੍ਹ ਨੂੰ, ਤੇ ਉਹ ਬੱਚੇ ਛਤਰੀ ਛੁਤਰੀ ਤੇ ਪਾਉਣੇ ਆ, ਕਰਦੇ ਇਹਨਾਂ ਦਾ ਮਸਲਾ ਹੱਲ ਆ। ਆ ਸਾਰੇ ਪੰਜ ਚਾਰ ਹੀ ਹਟਾਉਣ ਵਾਲੇ, ਨਵੇਂ ਕੱਢਦੇ ਆ ਹੋਰ ਇਹਨਾਂ ਚੋਂ। ਤੇ ਆ ਥੱਲੇ ਜੋੜੀ ਲਾਤੀ ਆ ਬਾਈ, ਇਹ ਝਾਲਰ ਵਾਲੇ ਦਾ ਮਾਂ ਪਿਓ ਆ, ਇਹ ਛੱਡਤਾ। ਲਓ ਮਿੱਤਰੋ, ਪੱਠੇ ਪੁੱਠੇ ਕੁਤਰ ਕੇ ਹੋਏ ਬੈਠੇ, ਮੁੜਕੋ ਮੁੜਕੀ ਪੱਠੇ ਪਏ ਆ ਪਾਏ ਤੇ ਜਾਨਵਰ ਅੱਜ ਭਾਈ ਕੱਢਤੇ ਬਾਹਰ, ਬੱਚੇ ਬੁੱਚੇ ਸਾਰੇ ਪਏ ਆ ਭਾਈ। ਤੇ ਮੋਬਾਈਲ ਆਪਣਾ iPhone ਖਰਾਬ ਕਰੀ ਜਾਂਦਾ, ਤਾਂ ਕਰਕੇ ਫਿਰ ਲਓ ਜੀ ਸੱਚੀ ਖਰਾਬ ਕਰ ਗਿਆ। ਲਓ ਜੀ ਦੇਸੀ ਸੀਲ ਮੁਰਗੇ।
ਮੈਂ ਤੇ ਫੌਜੀ ਚੱਲ ਪਏ ਬਾਈ ਜੀ ਵਾਟਰ ਬਾਕਸ ਵਾਲੇ ਕਬੂਤਰ ਵੇਖਣ। ਤੇ ਵਾਟਰ ਬਾਕਸ ਵੀ ਉਹਨਾਂ 'ਚ ਇੱਕ ਆਪਣੀ ਹੈਗੀ ਆ। ਮੈਂ ਫੌਜੀ ਨਾਲ ਕਿਹਾ ਵੀ ਜੇ ਕਿਤੇ ਉੱਡੀ ਜਾਵੇ ਤਾਂ ਚੱਲ। ਉਹ ਬੈਠੀ ਬਾਈ ਜੀ ਜਮਾਂ ਨਾਰਮਲ ਸਾਹਮਣੇ ਬੈਠੇ ਤੇ ਜਣਾ ਬੈਠੇ ਆ ਬੈਠੇ ਕਬੂਤਰ ਬੈਠੇ ਵੇ ਆ। ਇਹ ਫੋਨ ਬਾਈ ਜੀ ਆਪ ਹੀ ਖੜ ਖੁੜ ਜਾਂਦਾ, ਪਤਾ ਨੀ ਕੀ ਹੋਇਆ ਪਿਆ। ਆ ਬੈਠੇ। ਲਓ ਬਾਈ ਜੀ, ਆ ਗਏ ਆਪਾਂ ਵਾਟਰ ਬਾਕਸ ਵਿੱਚ। ਮੈਂ ਤੇ ਫੌਜੀ ਸਾਹਿਬ ਦੋਵੇਂ ਆਹ ਟੈਂਕੀ ਤੇ ਬੈਠੇ ਹੁੰਦੇ ਆ, ਨਿੱਕੀ ਤੇ। ਇਹਦੇ ਸਾਲਾ ਚੜਨ ਨੂੰ ਥਾਂ ਤੂੰ ਹੈ ਨੀਗਾ। ਤੇ ਉਹ ਬੈਠੇ, ਇਹ ਆ ਬੈਠੇ, ਆ ਬੈਠੇ। ਇਹਨਾਂ ਚ ਆਪਣੇ ਆ ਕਬੂਤਰੀ ਝਾਲਰ ਬਗਲਾ ਦੀ ਭੈਣ ਆ, ਝਾਲਰ ਬਗਲਾ ਦੀ ਭੈਣ ਆ ਕਾਲੇ ਪੂੰਝੇ ਵਾਲੀ।
ਉਹ ਕਾਲੇ ਸਿਰ ਵਾਲਾ ਕਿਹਦਾ? ਉਹ ਕਾਲਾ ਸਿਰ।
ਉਹਦੇ ਮਾਰੇ ਆਪਾਂ ਤਾਂ ਵੇਂਹਦੇ ਸੀਗੇ ਵੀ ਜੇ ਕਿਤੇ ਰਾਤ ਰੂਤ ਨੂੰ ਪਤਾ ਲੱਗ ਜੇ ਕਿੱਥੇ ਬਹਿੰਦੇ, ਫੌਜੀਆਂ ਦਾ ਪਤਾ ਕਰ ਇਹਨਾਂ ਦਾ ਰਾਤ ਨੂੰ ਕਿੱਥੇ ਬਹਿੰਦੇ ਆ, ਫੇਰ ਆਪਾਂ ਕਰਾਂਗੇ ਹਿਸਾਬ ਕਿਤਾਬ ਇਹਨਾਂ ਦਾ।
ਆਹ ਅਰਲਾ ਦਾ ਕਾਲੇ ਜਿਹੇ ਸਿਰ ਵਾਲਾ।
ਹੈ ਕਿਹੜਾ
ਕਾਲੇ ਜਿਹੇ ਸਿਰ ਵਾਲਾ।
ਕਾਲ ਕਾਲ ਸਿਰਾ ਆ ਬੈਠਾ।
ਭੈਣ ਦੇ ਕਹਿੰਦੇ ਇੱਥੇ ਥਾਂ ਨਹੀਂ ਚੜ੍ਹਨ ਨੂੰ ਹੈਗਾ ਤਾਂ ਯਾਰ ਪੌੜੀ।
ਮੈਂ ਤੈਨੂੰ ਕਹੀ ਤਾਂ ਆ ਨਾਪ
ਪਰ ਇਹ ਹੈ ਤਾਂ ਨਾ ਹੈ ਯਾਰ ਕੀ ਆ।
ਉਹ ਇਹ ਬਸ ਹੈ ਨਾ ਹੋਇਆ ਵਰਗੀ।
ਪਤਾ ਕੋਈ ਨਹੀਂ ਕਦੋਂ ਡਿੱਗ ਪਏ।
ਹੂੰ ਲਓ ਬਈ, ਰਿਸ਼ਤੇਦਾਰਾਂ ਦੀ ਆਈ ਹੈ ਸਕੂਟਰੀ ਤੇ ਇਧਰ ਜਵਾਕ ਸ਼ੁਗਲ ਕਰਨ ਲੱਗੇ ਹੋਏ ਆ। ਮਾਰੀ ਨਾ ਕਾਹੇ ਚ ਮੋੜ ਖਾਣ ਨੂੰ।
ਸੁਹਾਗਾ ਵਾਲਾ ਇਹਦੇ ਪਿੱਛੇ ਖਿਆਲੇ ਚ।
ਉਹ ਖੱਜ ਉਹ ਨਹੀਂ ਚੱਲਦਾ। ਬੈਗ ਵਾਲਾ
ਉਹ ਬੈਗ ਵਾਲਾ ਗੇਟ ਦੱਸੀ।
ਬੈਕ ਵਾਲਾ ਗੇਅਰ ਨਹੀਂ ਸੀ ਆਉਂਦਾ ਉਹਨੇ ਉਹਨਾਂ।
ਇੱਧਰ ਉਰਲੇ ਪਾਸੇ ਹਰਾ ਜਿਹਾ ਬਟਨ ਹੋਊਗਾ।
ਆ ਇੱਧਰ ਆ।
ਇਹ ਚ ਬੈ
ਹਾਂ, ਇਹਨੂੰ ਨੱਪ ਕੇ ਬਸ ਇੱਧਰ।
ਇਹ ਭਰਾਵਾ ਚੱਲਦਾ।
ਲੈ ਬੈਗ ਕਿਹੜਾ ਕੇ ਪਕੜਾਵਾਂ ਤੈਨੂੰ ਬੈਗ।
ਖੜਦਾ ਯਾਰ।
ਹਾਂ।
ਲਓ ਬਾਈ ਜੀ, ਲੱਗ ਜੇ ਪਤਾ ਵੀ ਬੰਦਾ ਕੀ ਕਰਦਾ ਹੈ।
ਯਾਰ ਤੇਰੀ ਸੰਦ ਪਹਿਲੇ ਤੇ ਕਰ।
ਉਹ ਬੰਦਾ।
ਲਓ ਬਈ ਮਿੱਤਰੋ, ਹੁਣ ਆਪਾਂ ਕੱਢਣ ਲੱਗਦੇ ਹਾਂ ਧਾਰ ਤੇ vlog ਦੀ ਕਰਦੇ ਹਾਂ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਭੁੱਲ ਚੁੱਕ ਦੀ ਖਿਮਾ। ਤੇ ਖੁੱਡੇ ਕੀਤੇ ਪਏ ਆ ਖਾਲੀ, ਸਾਰੇ ਕਬੂਤਰ ਪਾਏ ਪਏ ਆ ਤੇ ਉਹ ਦੋ ਹਜ਼ਾਰ ਛੱਬੀ ਲਈ ਤਿਆਰੀਆਂ, ਨਵੇਂ ਬੱਚੇ ਆ ਜਿਹੜੇ ਉਹ ਬੈਠੇ ਆ ਛਤਰੀਆਂ ਤੇ। ਤੇ ਹੁਣ ਆਪਾਂ ਕੱਢ ਲਈ ਧਾਰ ਤੇ ਨਿਬੇੜ ਦਈਏ ਕੰਮ। ਤੇ ਵਾਹ ਫਿਰਦਾ ਸਾਲਾ, ਨਹਾ ਕੇ ਤੇਲ ਨਹੀਂ ਲਾਇਆ ਇਹਨੇ ਸਿਰ ਤੇ। ਚਲੋ ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ, ਭੁੱਲ ਚੁੱਕ ਦੀ ਖਿਮਾ।